ਕੀ ਕਹਿਣਾ ਚਾਹੋਗੇ, ਅੱਜ ਦੀ ਮੀਟਿੰਗ 'ਚ ਕਿੱਦਾਂ ਦੇ ਮੁੱਦਿਆਂ ਨੂੰ ਲੈ ਕੇ ਤਿਆਰੀ ਕੀਤੀ ਗਈ ਹੈ?
ਅੱਜ ਲੋਕਲ ਗਵਰਨਮੈਂਟ ਦੀ ਮੀਟਿੰਗ ਹੈ ਵਿਧਾਨ ਸਭਾ ਦੀ, ਜਿਸ ਵਿੱਚ ਸਾਡੇ ਚੇਅਰਮੈਨ ਸਾਹਿਬ ਔਰ ਸਾਰੇ ਮੈਂਬਰ ਸਾਹਿਬਾਨ ਪਹੁੰਚ ਚੁੱਕੇ ਨੇ।
ਜੀ ਜੀ ਜੀ।
ਤਕਰੀਬਨ ਮੈਂ ਤਾਂ ਇਹੀ ਚਾਹਾਂਗਾ ਕਿ ਮੀਟਿੰਗ ਤੋਂ ਬਾਅਦ ਆਪਾਂ ਇਹਨੂੰ ਕਰ ਲਈਏ, ਕਿਉਂਕਿ ਵਿਧਾਨ ਸਭਾ ਦੀਆਂ ਬਿਲਕੁਲ ਤਿਆਰੀਆਂ।
ਨਹੀਂ ਨਹੀਂ, ਅਸੀਂ ਤਾਂ ਇਹ ਪੁੱਛਿਆ ਜੀ ਤਿਆਰੀਆਂ ਕੀ ਕੀ ਲੈ ਕੇ ਆਏ ਹੋ ਅੱਜ?
ਦੇਖੋ, ਮੇਰੀ ਗੱਲ ਸੁਣੋ,
ਜੀ
ਇੱਕ ਤਾਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਦੋ ਢਾਈ ਸਾਲ ਦੇ ਵਿੱਚ ਕੰਮ ਕੀਤੇ ਹੋਏ ਨੇ, ਉਹਨਾਂ ਤੇ ਨਿਗਾਹ ਮਾਰਾਂਗੇ, ਔਰ ਖਾਸ ਤੌਰ ਤੇ ਜਿੰਨੀ ਡਿਵੈਲਪਮੈਂਟ ਹੋਣ ਵਾਲੀ ਹੈ, ਕਿਉਂਕਿ ਖਾਸ ਤੌਰ ਤੇ ਤਾਂ ਬਰਸਾਤਾਂ ਦੇ ਦਿਨ ਨੇ ਔਰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਲੁਧਿਆਣਾ ਸ਼ਹਿਰ, ਜਿਸ ਨੂੰ ਅਸੀਂ ਬੜਾ ਸੰਭਾਲ ਕੇ ਰੱਖਿਆ ਹੋਇਆ, ਔਰ ਤਕਰੀਬਨ ਬਾਬੇ ਦੀ ਕਿਰਪਾ ਵੀ ਹੈ, ਜਿਸ ਤਰ੍ਹਾਂ ਰੈੱਡ ਅਲਰਟ ਹੈ ਵੀ ਪਤਾ ਕਿ ਬਰਸਾਤ ਦੇ ਨਾਲ ਕਾਫੀ ਨੁਕਸਾਨ ਹੋ ਸਕਦਾ, ਉਸ ਦੀ ਸਮੀਖਿਆ ਕਰਾਂਗੇ, ਜਿਸ ਦੇ ਵਿੱਚ ਅਸੀਂ ਆਉਣ ਵਾਲੇ ਟਾਈਮ ਨੂੰ ਬਹੁਤ ਅੱਛੀ ਤਰ੍ਹਾਂ ਅਟੈਂਡ ਕਰਾਂਗੇ।
ਜੀ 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 ਹੂੰ ਹੂੰ ਜੀ ਹਾਂ ਜੀ ਜੀ ਜੀ।
ਬਾਕੀ ਜਿਹੜੀਆਂ ਛੋਟੀ ਛੋਟੀਆਂ ਮੁਸ਼ਕਲਾਂ ਨੇ, ਉਹਨੂੰ ਹੱਲ ਕਰਾਂਗੇ ਉਹਦੇ ਵਾਸਤੇ।
ਸਰ, ਇੱਕ ਭਖਦਾ ਮੁੱਦਾ ਹੈ ਬੁੱਢਾ ਨਾਲਾ, ਔਰ ਚੇਅਰਮੈਨ ਸਾਹਿਬ ਗੋਗੀ ਜੀ ਖੁਦ ਇਹ ਕਹਿ ਰਹੇ ਆ ਕਿ ਜਿੱਦਾਂ ਮੇਰੇ ਸਿਰ ਤੇ ਬਾਲ ਨਹੀਂ ਆ ਸਕਦੇ, ਉੱਦਾਂ ਬੁੱਢਾ ਨਾਲਾ ਕਦੀ ਸਾਫ਼ ਨਹੀਂ ਹੋਏਗਾ।
ਲੋ ਹਾਂ, ਉਹਨਾਂ ਦੀ ਵਰਡਿੰਗ ਬਿਲਕੁਲ ਸੀਗਾ, ਕਿਉਂਕਿ ਪਿਛਲੀਆਂ ਸਰਕਾਰਾਂ ਤਕਰੀਬਨ ਮੈਂ ਤਾਂ ਆਪ ਪੰਦਰਾਂ ਵੀਹ ਸਾਲ ਤੋਂ ਦੇਖ ਰਿਹਾ, ਕਿਉਂਕਿ ਮੇਰਾ ਬਚਪਨ ਹੀ ਬੁੱਢੇ ਦਰਿਆ ਤੇ ਬੀਤਿਆ ਸਾਰਾ, ਬਿਲਕੁਲ ਮੇਰਾ ਘਰ ਵੀ।
ਜੀ ਹਾਂ, ਨਹੀਂ, ਤੁਹਾਡਾ ਬਚਪਨ ਦਰਿਆ ਤੇ ਬੀਤਿਆ, ਹੁਣ ਬੁੱਢਾ ਨਾਲਾ ਹੈ।
ਹਾਂ ਹਾਂ ਮੈਂ ਦੱਸ ਰਿਹਾ ਨਹੀਂ, ਬੁੱਢਾ ਦਰਿਆ ਤੋਂ ਬੁੱਢਾ ਨਾਲਾ ਕਿੱਦਾਂ ਬਣਿਆ, ਉਹ ਵੀ ਸਾਡੇ ਸਾਡੇ ਆਪਣੀਆਂ ਗਲਤੀਆਂ ਨੇ, ਕੁਝ ਲੋਕਾਂ ਦਾ ਯੋਗਦਾਨ ਹੈ, ਕੁਝ ਸਰਕਾਰਾਂ ਦਾ ਯੋਗਦਾਨ ਹੈ।
ਜੀ
ਮੈਂ ਤਾਂ ਕਹਾਂਗਾ ਜਿਸ ਤਰ੍ਹਾਂ ਸਾਢੇ ਛੇ ਸੌ ਕਰੋੜ ਰੁਪਈਆ ਪਿੱਛੇ ਪਿਛਲੀਆਂ ਸਰਕਾਰਾਂ ਲੈ ਕੇ ਆਏ ਅਸੀਂ, ਸਾਨੂੰ ਤਾਂ ਢਾਈ ਸੌ ਲੋਕ ਲੱਭਦੇ ਨੂੰ ਬੈਟਰੀ ਮਾਰ ਮਾਰ ਕੇ, ਕੋਈ ਢਾਈ ਸੌ ਢਾਈ ਸੌ ਕਰੋੜ ਹੈ, ਪਰ ਸਾਢੇ ਛੇ ਸੌ ਕਰੋੜ ਹੈ ਕਿੱਥੇ?
ਹੂੰ ਜੀ ਜੀ
ਬਾਕੀ ਇਹ ਹੈਗਾ ਕਿ ਜਿੱਥੇ ਮੇਰੀ ਡਿਊਟੀ ਲੱਗੀ ਹੋਈ ਹੈ, ਕਿਉਂਕਿ ਜਿਹੜਾ ਮੇਰਾ ਪੋਰਸ਼ਨ ਹੈ ਨਾਰਥ ਹਲਕੇ ਦਾ, ਮੈਂ ਉਹਦੀ ਆਪਣੀ ਗਰੰਟੀ ਕਰ ਸਕਦਾ।
ਜੀ ਜੀ
ਮੈਂ ਅੱਜ ਉਹਨੂੰ ਕਾਫੀ ਸੁਧਾਰਨ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਥੀਆਂ ਦੇ ਸਹਿਯੋਗ ਦੇ ਨਾਲ ਉਹਦੀ ਅੱਛੀ ਡਿਵੈਲਪਮੈਂਟ ਕੀਤੀ ਹੈ, ਅੱਜ ਤੁਸੀਂ ਦੇਖ ਵੀ ਸਕਦੇ ਹੋ।
ਹੂੰ
ਪਰ ਕਿਤੇ ਨਾ ਕਿਤੇ ਜੋ ਚਾਹਤ ਹੈ, ਜੋ ਮਨ ਦੀ ਸੋਚ ਹੈ, ਉਹ ਬੁੱਢਾ ਦਰਿਆ ਬਣੇ ਜਿਸ ਦੇ ਵਿੱਚ ਅਸੀਂ ਨਹਾਉਂਦੇ ਰਹੇ ਹਾਂ, ਸਾਡੇ ਬਜ਼ੁਰਗ ਤਿਉਹਾਰ ਮਨਾਉਂਦੇ ਰਹੇ ਹਾਂ, ਵਿਸਾਖੀ ਦਾ ਤਿਉਹਾਰ ਬੜਾ ਵੱਡਾ ਉੱਥੇ ਹੁੰਦਾ ਸੀ।
ਜੀ
ਔਰ ਤਕਰੀਬਨ ਇੱਥੇ ਬੁੱਢੇ ਦਰਿਆ ਤੇ ਘਾਟ ਬਣੇ ਹੋਏ ਆ, ਜਿਵੇਂ ਜੀਵਾ ਰਾਮ ਘਾਟ ਸੀਗਾ, ਗੁਰਦੁਆਰਾ ਸਾਹਿਬ ਦੇ ਨਾਮ ਤੇ ਗਊ ਘਾਟ ਹੈ, ਇੱਦਾਂ ਦੇ ਕਈ ਘਾਟ ਸੀ ਜਿੱਥੇ ਸਾਡਾ ਕਾਫੀ ਲੋਕਾਂ ਦਾ ਉੱਥੇ ਤਿਉਹਾਰ ਮਨਾਏ ਜਾਂਦੇ ਸੀ।
ਬਿਲਕੁਲ ਠੀਕ ਜੀ।
ਪਰ ਕਿਤੇ ਨਾ ਕਿਤੇ ਅੱਜ ਚਾਹਾਂਗੇ ਕਿ ਉਹ ਟਾਈਮ ਆਵੇ ਤੇ ਅੱਛੀ ਸੁਚੱਜੇ ਢੰਗ ਨਾਲ ਕਰ ਸਕੀਏ, ਉਹ 'ਤੇ ਗੌਰ ਕਰਾਂਗੇ।
Thank you ਸਰ.
ਜੀ ਸਰ।
ਅੱਜ ਦੀ ਮੀਟਿੰਗ ਦੇ ਵਿੱਚ ਅੱਜ ਕੀ ਮੀਟਿੰਗ ਦਾ ਮੁੱਦਾ ਹੈਗਾ ਜੀ, ਕੀ ਕੀ?
ਆ ਮੁੱਦਾ ਅੱਜ
ਜੀ
ਕੱਲਾ ਬੰਦਾ ਘੇਰ ਕੇ ਖਰਾਬ ਕਰੂ,
ਲੁਧਿਆਣਾ 'ਚ ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ, ਮੇਰੇ
ਜੀ
ਕੱਲਾ ਬੰਦਾ ਘੇਰ ਕੇ ਤੁਸੀਂ ਲੈ ਕੇ ਜਾਣਾ ਤੁਸੀਂ ਯਾਰ।
ਸਾਰੇ ਐਮਐਲਏ ਸਾਹਿਬ ਆਏ ਨੇ ਤੇ ਅਸੀਂ ਲੁਧਿਆਣੇ ਦੀ ਬਿਹਤਰੀ ਵਾਸਤੇ, ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ, ਜੋ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਤੇਜ਼ੀ ਕਰਨ ਵਾਸਤੇ ਔਰ ਜਿੱਥੇ ਵੀ ਸਾਨੂੰ ਕੋਈ ਕਮੀਆਂ ਲੱਗਦੀਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਅੱਜ ਵਿਧਾਨ ਸਭਾ ਕਮੇਟੀ ਅੱਜ ਆਈ ਹੈਗੀ ਲੁਧਿਆਣੇ।
ਜੀ ਜੀ ਜੀ। ਗੋਗੀ ਜੀ, ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਦੇ ਵਿੱਚ ਇਸ ਟਾਈਮ ਸਭ ਤੋਂ ਘੱਟ ਕਰਪਸ਼ਨ ਹੈਗੀ ਹੈ ਜਾਂ ਇਲੀਗਲ ਬਿਲਡਿੰਗਾਂ ਨਹੀਂ ਬਣਦੀਆਂ। ਹਰ ਵਾਰੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੱਸੋ ਕਿੱਥੇ ਹੈ, ਅਸੀਂ ਮੈਂ ਆਪ ਜਾ ਕੇ ਢਾਹ ਦਿੰਦਾ। ਨਹਿਰ ਤੇ ਜਿਹੜੀ ਹੈ ਬਿਲਡਿੰਗ ਬਣ ਰਹੀ ਹੈਗੀ ਹੈ, ਲਗਾਤਾਰ ਵਾਇਓਲੇਸ਼ਨ ਕੀਤੀ ਹੈ, ਕੋਈ ਹਾਊਸ ਲਾਈਨ ਨਹੀਂ ਹੈ। ਕਿੰਨੀ ਵਾਰੀ ਤੁਹਾਡੇ ਨੋਟਿਸ 'ਚ ਵੀ ਲਿਆਇਆ ਗਿਆ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉੱਥੇ ਕੱਖ ਨਹੀਂ ਹੋਇਆ।
ਮੈਂ ਆ
ਬਾਕੀ ਆਏ ਦਿਨ ਤੁਹਾਡੇ ਆਮ ਬੰਦਿਆਂ ਦੀ ਕਲੋਨੀਆਂ ਤੇ ਬੁਲਡੋਜ਼ਰ ਚੜ ਜਾਂਦਾ।
ਅੱਜ ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ। ਬੜੀ ਵਾਰ ਅਖਬਾਰਾਂ 'ਚ ਆ ਗਿਆ।
ਸਰ, ਨਹਿਰ ਤੇ ਨਹਿਰ ਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਸਰਕਾਰੀ ਜਗ੍ਹਾ ਵੀ ਦੱਬੀ ਹੋਈ ਹੈ ਉਹਨਾਂ ਨੇ, ਜਿਹੜੀ ਸੂਏ ਦੇ ਬਿਲਕੁਲ ਨਾਲ ਹੈਗੀ ਹੈ।
ਜਿਹੜੀ ਵੀ ਬਿਲਡਿੰਗ ਆ, ਚੈੱਕ ਕਰਕੇ ਜੀ ਐਕਸ਼ਨ ਕਰੋ ਸਰ, ਅੱਜ ਹੁਣੇ ਲਾਓ, ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, ਇੱਕ ਘੰਟੇ ਬਾਅਦ ਐਕਸ਼ਨ ਹੋਏਗਾ।
ਬਾਰ-ਬਾਰ ਬਾਰ-ਬਾਰ ਲਗਾਤਾਰ। ਸਰ ਸਰ ਇੱਕ ਮਲਹਾਰ ਸਿਨੇਮਾ ਤੇ ਮਲਹਾਰ ਸਿਨੇਮਾ ਰੋਡ ਤੇ ਸਰ ਸੂਆ ਹੈਗਾ, ਸੂਏ ਦਾ ਜਿਹੜਾ ਇੰਨੇ ਸਾਲਾਂ ਦਾ ਸੂਆ ਹੈਗਾ ਉਹ ਦੱਬ ਲਿੱਤਾ ਗਿਆ, ਅਕਰੋਚਮੈਂਟ ਕਰ ਲਿੱਤੀ ਗਈ, ਲੋਕਾਂ ਨੇ ਹੁਣ ਸਰਕਾਰੀ ਜ਼ਮੀਨਾਂ ਵੀ ਵੇਚਤੀਆਂ।
ਉਹ ਉਹ ਤੁਸੀਂ ਮੈਨੂੰ ਉਹਦੇ ਪੇਪਰ ਦੇ ਦਿਓ, ਮੈਨੂੰ ਉਹਦੇ ਬਾਰੇ ਪਤਾ ਨਹੀਂ।
ਗੋਗੀ ਜੀ, ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਗੋਗੀ ਜੀ?
ਉਹਦੇ ਬਾਰੇ ਉਹਦੇ ਬਾਰੇ ਮੈਨੂੰ ਉਹਦੇ ਬਾਰੇ ਤੁਹਾਡੇ ਤੋਂ ਥਰੂ ਪਤਾ ਲੱਗ ਰਿਹਾ, ਮੰਨੋ ਗੱਲ, ਮੇਰੇ ਮੂੰਹ 'ਚ ਨਾ ਗੱਲ ਪਾਓ, ਮੈਨੂੰ ਦਿਓ, ਮੈਂ ਉਹਨੂੰ ਐਕਸਪੈਕਟ ਕਰਾਉਂਗਾ।
ਗੋਗੀ ਜੀ, ਮੈਨੂੰ ਚੇਅਰਮੈਨ ਤੁਸੀਂ ਹੋ ਤੁਹਾਡੇ।
ਜਿਹੜੀ ਚੀਜ਼ ਬਾਰੇ ਜਿਹੜੀ ਚੀਜ਼ ਬਾਰੇ ਪਤਾ, ਮੈਂ ਨਾਲ ਕਮਿਸ਼ਨਰ ਸਾਹਿਬ ਨੂੰ ਕਹਿ ਤਾ।
ਜਿਹੜੀ ਸ਼ਹਿਰ ਦੀ ਹੋਰ ਡਿਵੈਲਪਮੈਂਟ ਦੇ ਮੁੱਦੇ ਆ, ਬੁੱਢਾ ਨਾਲਾ ਦਾ ਹੋ ਗਿਆ,
ਹਾਂ
ਅਸੀਂ ਮੀਟਿੰਗ ਤੋਂ ਬਾਅਦ ਕਰਦੇ ਹਾਂ
ਹੋਰ ਜਿਹੜੇ ਤੁਹਾਡੇ ਮੁੱਦੇ ਉਹ ਰੁਕੇ ਪਏ, ਉਹ ਕਦੋਂ?
ਤੁਸੀਂ ਤੁਸੀਂ ਪੂਰੇ ਇਸ ਤੋਂ ਬਾਅਦ ਆਪਾਂ ਬੁੱਢੇ ਨਾਲੇ ਤੇ ਜਾਣਾ, ਤੁਸੀਂ ਸਾਰਿਆਂ ਨੇ ਨਾਲ ਜਾਣਾ ਮੇਰੇ।
ਜੀ, ਮੀਟਿੰਗ ਤੋਂ ਬਾਅਦ ਕਰਾਂਗੇ,
ਜੀ। ਨਹੀਂ, ਪਰ ਤੁਸੀਂ ਤਾਂ ਆਪ ਹੀ ਕਹਿੰਦੇ ਹੋ ਕਿ ਜਿੱਦਾਂ ਮੇਰੇ ਸਿਰ ਤੇ ਬਾਲ ਨਹੀਂ ਆ ਸਕਦੇ, ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ,
ਮੀਟਿੰਗ ਤੋਂ ਬਾਅਦ।
ਬਿਲਕੁਲ, ਮੈਂ ਉਸ ਚੀਜ਼ ਤੇ ਸਟੈਂਡ ਆ, ਕਾਇਮ ਆ। ਜਦ ਤੱਕ ਅਸੀਂ ਜਦੋਂ ਤੱਕ ਅਸੀਂ ਉਹਦੀ ਜੜ ਨਹੀਂ ਫੜਾਂਗੇ, ਉਦ ਤੱਕ ਬੁੱਢਾ ਨਾਲ, ਕਿਉਂਕਿ ਪੁਰਾਣੀ ਜਿਹੜੀ ਡੀਪੀਆਰ ਬਣੀ ਆ ਪੁਰਾਣੀਆਂ ਸਰਕਾਰਾਂ ਵੇਲੇ ਦੀ, ਉਹ ਗਲਤ ਬਣੀ ਆ।
ਤੇ ਫਿਰ ਉਸ ਤੇ ਮੀਟਿੰਗਾਂ ਕੀ ਹੋ ਰਹੀਆਂ? ਜੀ ਜੀ
ਅਸੀਂ ਤਾਂ ਉਹਨਾਂ ਦੇ ਬੀਜੇ ਕੰਡੇ ਚੁਗ ਰਹੇ ਆ, ਕੋਸ਼ਿਸ਼ ਕਰ ਰਹੇ ਆ ਚੁਗਣ ਦੀ, ਪਰ ਜਿੱਥੇ ਸਾਨੂੰ ਜ਼ਰੂਰਤ ਪੜੀ ਤਾਂ ਅਸੀਂ ਕਰਾਂਗੇ।
ਜੀ।